ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਹੈਗਾ ਸੰਡੇ ਤੇ ਅੱਜ ਆਪਾਂ ਬਿਲਕੁਲ ਫ੍ਰੀ ਆ, ਨਾ ਸਾਡੇ ਕੋਲ ਟੇਲਰ ਕੋਈ ਕ- ਕੋਲ ਕੰਮ ਹੈ ਤੇ ਨਾ ਸਾਡਾ ਘਰੇ ਕੋਈ ਕੰਮ ਹੈ ਤੇ ਬਸ ਅਸੀਂ ਰੋਟੀ ਖਾਣੀ ਹੈ ਤੇ ਸੌਣਾ ਹੈ, ਠੀਕ ਹੈ।
ਅੱਛਾ ਅੱਛਾ।
ਤੇ ਇੱਧਰ ਅਮਨ ਹੋਣੀ ਲੱਗ ਰਹੇ ਨੇ ਅੱਜ ਰੋਟੀਆਂ ਪਕਾਉਣ ਤੇ ਟਾਈਮ ਹੋ ਗਿਆ ਬਾਰਾਂ ਵਜੇ ਦਾ, ਠੀਕ ਹੈ।
ਰੋਟੀ ਨਹੀਂ ਪਕਣਗੀ ਅੱਜ, ਅੱਜ ਰੋਟੀ ਨਹੀਂ ਪਕੇਗੀ,
ਅੱਜ ਨਵਾਂ ਕੁਝ ਬਣਾ ਕੇ ਦੇ ਰਹੇ ਨੇ ਕਿਉਂਕਿ ਅੱਜ ਹੈਗਾ ਸੰਡੇ। ਅੱਜ ਪਤਾ ਨਹੀਂ ਕੀ ਬਣਾ ਰੱਖਿਆ ਅਮਨ ਹੋਣਾ ਨੇ।
ਅੱਜ ਕੁਝ ਆਪਸ਼ਨ ਨਹੀਂ ਹੈਗੀ।
ਹਾਂ,
ਰਾਤ ਆਪਾਂ ਬਣਾਇਆ ਸੀ ਕਟਹਲ, ਤੇ ਕਟਹਲ ਤੁਹਾਨੂੰ ਪਤਾ ਜੀ ਆਪਾਂ ਨੂੰ ਤਾਂ ਪਸੰਦ ਨਹੀਂ। ਹਾਂ, ਤਵਾ ਗੁੰਮ ਹੋ ਗਿਆ ਸਾਡਾ, ਤਵਾ ਗੁੰਮ ਹੋ ਗਿਆ, ਉਹ ਪਿਆ।
ਤਵਾ।
ਤੇ ਕਟਹਲ ਆਪਾਂ ਨੂੰ ਪਸੰਦ ਨਹੀਂ। ਪ੍ਰਧਾਨ ਸਾਹਿਬ ਹੋਰੀ ਫੌਜ ਚ ਰਹਿ ਕੇ ਆਏ ਨੇ, ਇਹ ਲਾਈਕ ਕਰਦੇ ਨੇ, ਪਰ ਰਾਤ ਇਹਨਾਂ ਵੀ ਪਸੰਦ ਨਹੀਂ ਕੀਤਾ।
ਨਹੀਂ ਨਹੀਂ, ਮੈਨੂੰ ਤਾਂ ਪਸੰਦ ਹੈਗਾ ਯਾਰ।
ਅੱਛਾ, ਤੁਸੀਂ ਤਾਂ ਖਾ ਰਹੇ ਸੀ ਕਿ ਮੰਮੀ ਨੇ ਬਣਾਇਆ ਤਾਂ ਖਾਣਾ ਪੈਣਾ ਏ ਹੈ।
ਨਹੀਂ ਨਹੀਂ, ਵੈਸੇ ਵੀ ਮੈਂ ਖਾਣੀ ਸੀ, ਮੈਂ ਤਾਂ ਹੀ ਲੈ ਕੇ ਆਇਆ ਸੀਗਾ।
ਆ ਏਦਾਂ ਥੋੜੀ ਕਟਹਲ ਯਾਰ ਉਹ ਕਟਹਲ ਪਾ ਦਿੰਦਾ, ਤੇ ਕਟਹਲ ਫਿਰ ਅਸੀਂ ਨਹੀਂ ਲਾਈਕ ਕਰਦੇ, ਇਸ ਕਰਕੇ ਹੁਣ ਆਪਾਂ ਬਣਾ ਰਹੇ ਹਾਂ ਜੀ ਬੇਸਨ।
ਉਹ ਗੱਲ ਵੱਖਰੀ ਹੈ ਕਿ ਅਮਨ ਹੋਣਾ ਪਸੰਦ ਨਹੀਂ ਹੈਗਾ।
ਹਾਂ ਹਾਂ, ਤੇ ਆਪਾਂ ਕਹਿ ਰਹੇ ਹਾਂ ਜਿਹੜੀ ਚੀਜ਼ ਨਹੀਂ ਪਸੰਦ ਨਹੀਂ ਪਸੰਦ ਮੂੰਹ ਤੇ ਕਹਿੰਦੇ, ਆਪਾਂ ਕਿਹੜਾ ਪਿੱਠ ਪਿੱਛੇ ਕਹਿੰਦੇ ਆ।
ਹੂੰ ਤੇ ਤੇ ਤੁਸੀਂ ਫਿਰ ਮੇਰਾ ਨਾਂ ਨਾਲ ਲਓ ਨਾ ਵੀ ਤੁਹਾਨੂੰ ਕਿਸੇ ਨੂੰ ਪਸੰਦ ਨਹੀਂ ਹੈਗਾ।
ਹਾਂ ਹਾਂ, ਹੋਰ
ਕਿ ਨਹੀਂ ਗਗਨ? ਗਗਨ ਨੂੰ ਵੀ ਨਹੀਂ ਪਸੰਦ ਹੈਗਾ ਕਟਹਲ।
ਹੈ ਨਹੀਂ, ਕੌੜਾ ਜਿਹਾ ਬਣਿਆ।
ਗਗਨ ਕਹਿੰਦੀ ਕੌੜਾ ਕੌੜਾ ਨਹੀਂ ਹੋਣਾ ਨਹੀਂ ਹੈ।
ਕੌੜਾ ਨਹੀਂ ਬਣਿਆ ਸੀਗਾ ਵੈਸੇ, ਤੁਹਾਨੂੰ ਥੋੜਾ ਮੂੰਹ ਕੌੜਾ ਹੋਣਾ ਮੈਨੂੰ ਲੱਗਦਾ।
ਕੌੜਾ ਜਿਹਾ ਬਣਿਆ।
ਹੂੰ ਸਪੈਸ਼ਲ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅੱਜ।
ਸਾਡਾ ਮੂੰਹ ਤਾਂ ਆਪ ਹੀ ਕੌੜਾ।
ਅਮਨ, ਇਹ ਕੀ ਬਣ ਰਿਹਾ ਪਹਿਲਾਂ ਦੱਸੋ।
ਇਹ ਬਣ ਰਿਹਾ, ਇਹਦੇ ਵਿੱਚ ਪਾਈ ਆਪਾਂ ਨੇ ਗਗਨ ਕੀ ਕੀ ਪਾਇਆ ਮੈਨੂੰ ਤਾਂ ਨਹੀਂ ਪਤਾ।
ਬਸ ਪਿਆਜ਼ ਤੇ ਟਮਾਟਰ।
ਕਾਹ ਚ ਪਾਏ ਪਿਆਜ਼ ਟਮਾਟਰ? ਪਾਣੀ ਥੋੜੀ ਪਾਏ ਨੇ ਗਗਨ, ਕਾਲੇ ਤੱਤਾ ਹੋਣਾ ਤਵਾ।
ਸੂਜੀ ਚ ਤੇ ਵੇਸਣ ਚ। ਨਹੀਂ ਨਹੀਂ ਤੱਤਾ ਹੈ।
ਆਪਾਂ ਪਾਈ ਇਹਦੇ ਵਿੱਚ ਸੂਜੀ, ਵੇਸਣ, ਪਿਆਜ਼, ਟਮਾਟਰ। ਅਗਰ ਤੁਹਾਡੇ ਕੋਲ ਇਸ ਤੋਂ ਇਲਾਵਾ ਵੀ ਕੋਈ ਹਰੀਆਂ ਸਬਜ਼ੀਆਂ ਹੈਗੀਆਂ ਤੁਸੀਂ ਪਾ ਸਕਦੇ ਹੋ, ਤੇ ਬਹੁਤ ਹੀ ਹੈਲਦੀ ਚੀਜ਼ ਬਣਦੀ। ਹੈਲਦੀ ਹੁੰਦਾ ਨਾ, ਹੈਲਦੀ ਚੀਜ਼ ਬਣਦੀ। ਅੰਗਰੇਜ਼ੀ 'ਚ ਆਪਣਾ ਹੱਥ ਤੰਗ ਹੈ, ਤੇ ਬਾਕੀ ਕੋਈ ਗੱਲ ਨਹੀਂ, ਏਡੀ ਵੀ ਗੱਲ ਨਹੀਂ ਹੈਗੀ, ਬੋਲ ਵੀ ਲੈਂਦੇ ਨੇ ਜਦੋਂ ਬੋਲਣ ਦੀ ਲੋੜ ਪੈ ਜੇ, ਗੁੱਸਾ ਚੜ੍ਹ ਜੇ ਫਿਰ ਅੰਗਰੇਜ਼ੀ ਨਿਕਲਦੀ, ਤੋਤੇ ਵਾਂਗੂ ਰੱਟਦੇ ਨੇ ਇਹੀ। ਤੇ ਬਹੁਤ ਵਧੀਆ ਚੀਜ਼ ਬਣਦੀ ਸਿਹਤ ਵਾਸਤੇ, ਕਿਉਂਕਿ ਸਾਡੀ ਸਿਹਤ ਬਹੁਤ ਜ਼ਿਆਦਾ ਸਲਿਮ ਹੋ ਗਈ ਅੱਗੇ ਨਾਲੋਂ, ਤੇ ਆਪਾਂ ਨੂੰ ਫੇਰ ਆਪਣੀ ਸਿਹਤ, ਹਾਂ ਤੇ ਉੱਥੇ
ਅੱਛਾ, ਵਾਹ ਵਾਹ ਵਾਹ, ਜੇ ਅਮਨ ਕਹਿ ਰਹੀ ਸਲਿਮ ਹੋ ਗਈ ਤਾਂ ਮਤਲਬ ਸਾਰੀ ਦੁਨੀਆ ਹੋ ਗਈ।
ਹਾਂ ਜੇ ਮੈਂ
ਤੇ ਪਹਿਲਾਂ ਤੁਸੀਂ ਨਾ ਮੈਨੂੰ ਖਵਾ ਕੇ ਦਿਖਾਇਓ, ਫਿਰ ਮੈਂ ਤੁਹਾਨੂੰ ਦੱਸੂਗਾ।
ਅੱਛਾ ਕਿਉਂ ਤੁਸੀਂ ਬਾਬੇ ਤੁਹਾਨੂੰ ਭੋਗ ਲਾਉਣਾ।
ਹਾਂ,
ਅਮਨ ਨਾਲ ਦਹੀਂ
ਹੂੰ
ਨਹੀਂ, ਮੈਨੂੰ ਦੱਸਿਓ ਵੀ ਮੈਂ ਦੱਸੂਗਾ ਤੁਹਾਨੂੰ ਵੀ ਕਿਵੇਂ ਬਣਿਆ ਕਿਵੇਂ ਨਹੀਂ।
ਉਹ ਪਾਲਾ
ਅੱਛਾ, ਅਸੀਂ ਆਪੇ ਚੈੱਕ ਕਰ ਲਾਂਗੇ।
ਨਹੀਂ, ਆਪੇ ਨਹੀਂ ਚੈੱਕ ਕਰਨਾ, ਤੁਹਾਡੇ ਤੁਹਾਡੇ ਟੇਸਟ ਤੇ ਮੇਰੇ ਟੇਸਟ ਦਾ ਫਰਕ ਹੈ।
ਹਾਂ, ਤੁਸੀਂ ਬੁਰਸ਼ ਨਹੀਂ ਕੀਤਾ, ਅਸੀਂ ਬੁਰਸ਼ ਕੀਤਾ
ਬੁਰਸ਼ ਮੈਂ ਰੋਜ਼ ਕਰਦਾ।
ਕਿਤੇ ਹੋਰ।
ਮੈਂ ਦਹੀਂ ਚ ਬੂੰਦੀ ਵਾਲਾ ਨਾਲ।
ਦਹੀਂ ਲੈਣਾ ਨਾਲ ਕਿ ਚਾय? ਚਾय ਚਾय ਰੰਗ ਚੰਗੀ ਲੱਗਣੀ ਹੈ।
ਚਾਹੇ
ਖੜ ਜਾ।
ਉਹ ਤੂੰ ਜਾ। ਸਾਡੀਆਂ ਛੁੱਟੀਆਂ ਇੱਥੇ ਕਮਰੇ 'ਚ, ਰਸੋਈ ਤੇ
ਇਧਰ ਸਾਰੇ ਪ੍ਰਧਾਨ ਨੇ।
ਹੋਰ
ਰਸੋਈ 'ਚ ਸਾਰੇ ਲੋਕੀ ਸਟੇਟਸ ਪਾ ਰਹੇ ਛੁੱਟੀਆਂ ਮਨਾਉਣ ਗਏ ਹੋਏ, ਸਾਡੀਆਂ ਤਾਂ ਛੁੱਟੀਆਂ ਦਾ ਬੇੜਾ ਆ।
ਜਾਣਾ ਕਿੱਥੇ ਆਪਾਂ?
ਸਕੂਲ ਦੀ ਵੇਟ ਕਰ ਰਹੇ ਕਿ ਸਕੂਲ ਕਿੱਦਣ ਖੁੱਲੇ।
ਮੈਂ ਤੁਹਾਨੂੰ ਦੱਸੋ, ਤੁਹਾਨੂੰ ਕਿਹਾ ਵੀ ਕਸੌਲੀ ਕਸੌਲ ਦੇ ਤੁਸੀਂ ਉਹ ਵੀ ਨੀ ਦੇਖਣ ਦੇ
ਉੱਥੇ ਪਹਾੜਾਂ 'ਚ ਮੇਰੇ ਮੈਨੂੰ ਕੀ ਜਾਣ ਦਾ ਫਾਇਦਾ, ਮੈਂ ਉੱਥੇ ਸਿਰ ਫੜ ਕੇ ਬਹਿ ਜਾਣਾ।
ਕੁੱਲੂ ਮਨਾਲੀ ਚੱਲਦੇ ਹਾਂ, ਕੁੱਲੂ ਮਨਾਲੀ ਚੱਲਦੇ ਹਾਂ।
ਹੈ। ਮਨਾਲੀ ਖਰਚਾ ਪਤਾ ਕਿੰਨਾ ਆ ਜਾਊਗਾ?
ਹਮ, ਨਾਲੇ ਖਰਚੇ ਡਰਦੇ ਹੋ, ਨਾਲੇ ਘੁੰਮਣ ਜਾਣਾ ਹੈ।
ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਏ ਚਾਹੀਦਾ ਫੇਰ ਜਾ ਕੇ ਬੰਦਾ।
ਨਹੀਂ ਨਹੀਂ, ਐਡੇ ਇੰਨਾ ਖਰਚਾ ਨਹੀਂ ਹੈਗਾ।
ਯਾਰ ਖਰਚਾ ਉੱਥੇ ਹੱਥ ਥੋੜਾ ਘੁੱਟੀ ਜਾਣਾ ਵੀ ਆਹ ਨਹੀਂ ਲੈਣਾ ਤੇ ਉਹ ਨਹੀਂ ਖਾਣਾ ਹੈਗਾ, ਤੇ ਜੇ ਆਪ ਹੀ ਘੁੱਟਣਾ ਫਿਰ ਘਰੇ ਬੈਠਾ ਰਮਾਨ ਨਾਲ ਜਾਣ ਦੀ ਲੋੜ ਹੀ ਨਹੀਂ।
ਹਾਂ
ਫਿਰ ਤਾਂ ਕੋਈ ਆਇਆ ਸਥਾਨ ਲੱਭੋ ਜਿੱਥੇ ਲੰਗਰ ਲੰਗਰ ਹੋਵੇ ਫ੍ਰੀ ਦਾ, ਘੁੰਮੋ ਫਿਰੋ ਤੇ ਲੰਗਰ ਖਾਓ, ਫਿਰ ਰਮਾਨ ਨਾਲ ਕਮਰੇ 'ਚ ਪੈ ਜਾਓ ਜਾ ਕੇ।
ਹਾਂ,
ਮੈਂ ਤਾਂ ਜੇ ਕਿਤੇ ਘੁੰਮਣ ਜਾਣਾ, ਮੈਂ ਤਾਂ ਰੱਜ ਰੱਜ ਕੇ ਸੌਂ ਕੇ ਆਉਣਾ, ਮੈਨੂੰ ਘੁੰਮਣ ਦਾ ਕੋਈ ਲਾਲਚ ਨਹੀਂ ਹੈਗਾ ਹੁਣ।
ਵੀ ਜੇ ਸੌਣਾ ਹੀ ਹੈ ਫਿਰ ਉਰੇ ਸੌਂ ਜਾ ਮਨ।
ਉਰੇ ਨੀ ਨਾ ਉਹ ਗੱਲ ਬਣਦੀ ਹੈਗੀ, ਵਾਈਬ ਨਹੀਂ ਆਉਂਦੀ।
ਅੱਛਾ।
ਮੇਰਾ ਤਾਂ ਇਸ ਵਾਰ ਸੁਪਨਾ ਸੀ ਵੀ ਮਨਾਲੀ ਜਾ ਕੇ ਆਉਣਾ ਇਸ ਵਾਰ।
ਤੇ ਫਿਰ ਤੈਨੂੰ ਤੇ ਕਿਹਾ ਹੀ ਜਾ ਆ।
ਅੱਛਾ, ਮੈਂ ਜਾਵਾਂ ਕੱਲੀ ਕਿ ਮੈਨੂੰ ਕੁੱਤੇ ਨੇ ਵੱਢਿਆ ਹੋਇਆ।
ਲੈ ਹੋਰ।
ਇੱਕ ਸਾਨੂੰ ਸਾਰੇ ਟੱਬਰ ਨੂੰ ਬਿਮਾਰੀ ਹੈ, ਜਿੱਥੇ ਵੀ ਘੁੰਮਣ ਜਾਣਾ, ਚਾਹੇ ਜਿੰਨਾ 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 ਮਰਜ਼ੀ ਛਿੱਤਰੋ ਛਿੱਤਰੀ ਹੋ ਜਾਏ, ਜਿੰਨੀ ਮਰਜ਼ੀ ਕੁੱਤੇ ਖਾਣੇ, ਜਾਣਾ ਇਕੱਠਿਆਂ ਨੂੰ, ਭਾਵੇਂ ਰਾਹ ਤੇ ਹੀ ਲੜਦੇ ਜਾਈਏ, ਜਾਣਾ ਇਕੱਠਿਆਂ ਨਹੀਂ ਹੈ।
ਤੈਨੂੰ ਤੇ ਕਿਹਾ ਵੀ ਮੈਂ ਜਾ, ਮੈਂ ਨਹੀਂ ਜਾਣਾ।
ਹੁਣ ਸੋਨੂ ਹੋਰੀ ਕਹਿ ਰਹੇ ਵੀ ਗੱਡੀ ਕਢਾਉਣੀ ਨਵੀਂ ਹੈ ਨਾ, ਤੇ ਜੇ ਤਾਂ ਉਹਨਾਂ ਨੇ ਗੱਡੀ ਕਢਾ ਲਈ ਤੇ ਫਿਰ ਤਾਂ ਸ਼ਾਇਦ ਸਾਡਾ ਦੋਨਾਂ ਗੱਡੀਆਂ ਦਾ ਟੂਰ ਹੋਊਗਾ, ਵੀ ਦੋਨਾਂ ਗੱਡੀਆਂ 'ਚ ਇੱਕ ਗੱਡੀ 'ਚ ਆਪਾਂ ਖਾਣ ਪੀਣ ਦਾ ਸਮਾਨ ਸਮੂਨ ਸਾਰਾ ਕੁਝ ਨਾਲ, ਵੀ ਜਿਵੇਂ ਚਾਹ ਚੂਹ ਰਸਤੇ 'ਚ ਬਣਾਉਣੀ ਪੈਂਦੀ, ਵੀ ਸਾਰਾ ਕੁਝ ਆਪਦਾ ਕਰਕੇ ਜਾਵਾਂਗੇ ਅਰੇਂਜਮੈਂਟ। ਤੇ ਜੇ ਨਹੀਂ ਤੇ ਫਿਰ ਦੇਖਦੇ ਹਾਂ ਕੀ ਬਣਦਾ। ਗਮ ਦੇਸੀ ਘਿਓ ਲਾ ਲੈਣੀ ਏ।
ਆ ਮਾਰੂ।
ਮਰਨਾ ਤੇ ਹੈਗਾ, ਕੁਝ ਖਾ ਕੇ ਮਰੀ ਕਿ ਭੁੱਖੇ ਮਰ ਜਾਣਾ ਏ?
ਤੂੰ ਤੇ ਮਰਨਾ ਹੀ ਮਰਨਾ, ਤੇ ਦੇਖ ਪਤਾ ਲੱਗ ਰਿਹਾ।
ਖਾਂਦੇ ਪੀਂਦੇ ਘਰ ਦੇ ਆ, ਐ ਥੋੜੀ ਭੁੱਖੇ ਘਰ ਦੇ ਕਿਤੇ।
ਐ ਖਾਂਦੇ ਪੀਂਦੇ ਘਰ ਦੇ ਕਹਿ ਕਹਿ ਕੇ ਢਿੱਡ ਥੋੜੀ ਵਧਾ ਲੈਂਦੇ ਨੇ।
ਕਿ ਢਿੱਡ ਹੈ ਕਿੱਥੇ ਮੇਰਾ ਦੱਸ ਪਹਿਲਾਂ, ਹੈਗਾ ਢਿੱਡ ਕਿਤੇ?
ਲੈ।
ਨਹੀਂ ਨਾ।
ਲਓ ਜੀ, ਫਤਿਹ ਸਿੰਘ ਨੇ ਬੰਨ੍ਹ ਲਈ ਪੱਗ। ਕਿਸੇ ਟਾਈਮ ਨੂੰ ਫਤਿਹ ਨੇ ਨਾ ਸੰਘਾ ਸਾਹਿਬ ਲੱਗਣਾ ਹੈ, ਕਿਉਂਕਿ ਇਹਦੇ ਮਤਲਬ ਇਹਦਾ ਸਟਾਈਲ ਹੀ ਐਵੇਂ ਦਾ ਆ। ਸੰਘਾ ਬੰਦਾ ਵਧੀਆ ਹੈ। ਤੇ ਫਤਿਹ ਸਿੰਘ ਦੇਖੋ, ਇਹਨੂੰ ਚੈਨ ਨਹੀਂ ਹੈਗਾ ਫਤਿਹ ਸਿੰਘ ਨੂੰ।
ਪਤਾ ਨੀ ਕਿਵੇਂ ਬਣਿਆ ਪੂੜਾ।
ਪੂਰਾ ਬਹੁਤ ਸਵਾਦ ਬਣਿਆ ਯਾਰ, ਬਹੁਤ ਸਵਾਦ ਬਣਿਆ ਪੂੜਾ। ਤੇ ਫਟਾਫਟ ਮੈਨੂੰ ਬਣਾ ਕੇ ਦਿਓ।
ਅਮਨ, ਮਿਰਚਾਂ ਹਰੀਆਂ ਪਾਈਆਂ ਹੋਈਆਂ ਨੇ, ਮੂੰਹ ਚ ਆ ਰਹੀਆਂ ਨੇ।
ਆ ਬਾਬਾ, ਪਾਪਾ, ਮੈਂ ਠੰਡੀ ਗੱਡੀ।
ਲੂਣ ਕਿੱਥੇ ਹੈ?
ਲੂਣ ਨਵਾਂ ਪੈਕਟ ਕੱਢ ਲਿਆ ਡੱਬੇ ਚ।
ਨਹੀਂ, ਹੁਣ ਤੁਸੀਂ ਕੀ ਕਰ ਰਹੇ ਹੋ ਇਹ?
ਮੇਰੀ ਗੱਡੀ ਹੈ।
ਫਰਿੱਜ ਖੋਲ ਰੱਖੀ ਹੈ, ਗਰਮੀ ਲਾਈਟ ਹੁੰਦਾ ਕੋਈ ਪਤਾ ਨਹੀਂ ਫਰਿੱਜ ਕਦੋਂ ਲਾਈਟ ਖੋਲ ਦੇ।
ਫਤਿਹ, ਮੈਨੂੰ ਵੀ ਦੇ ਪੁੱਤ ਇੱਕ ਗਲਾਸ ਪਾਣੀ ਦਾ।
ਤੇ ਸ਼ਾਮ ਨੂੰ ਸਾਡਾ ਪਲਾਨ ਸ਼ਾਇਦ ਬਣ ਰਿਹਾ ਮਸਤੂਆਣਾ ਸਾਹਿਬ ਜਾਣ ਦਾ, ਕਿਉਂਕਿ ਅਸੀਂ ਹਰ ਰੋਜ਼ ਮਤਲਬ ਹਰ ਸੰਡੇ ਜਾਂਦੇ ਹੁੰਦੇ ਹਾਂ ਮਸਤੂਆਣਾ ਸਾਹਿਬ। ਤਾਂ ਇਸ ਵਾਰ ਵੀ ਅੱਜ ਸੰਡੇ ਆ, ਤਾਂ ਸਾਡੀ ਪੂਰੀ ਕੋਸ਼ਿਸ਼ ਰਹੂਗੀ ਕਿ ਆਪਾਂ ਮਸਤੂਆਣਾ ਸਾਹਿਬ ਜਾ ਕੇ ਆਈਏ ਤੇ ਮੱਥਾ ਟੇਕ ਕੇ ਆਈਏ। ਤੇ ਬਣੇ ਰਹੋ ਵਲੌਗ ਦੇ ਵਿੱਚ। ਤੇ ਇੱਧਰ ਅਮਨ ਨੇ ਖਲਾਰਾ ਪਾ ਰੱਖਿਆ ਪੂਰਾ, ਪਤਾ ਨਹੀਂ ਕੀ ਲੱਭ ਰਿਹਾ ਕੀ ਨਹੀਂ ਇਹਦੇ ਵਿੱਚੋਂ।
ਇਹ ਚ ਉਹ ਕਰਤਾ ਵੇਸਣ ਵਾਲਾ ਪੈਕਟ ਜਦੋਂ ਵਿੱਚ ਰੱਖਿਆ ਤਾਂ ਉਹ ਡੁੱਲ ਗਿਆ, ਉਹ ਵੀ ਪਾਟ ਗਿਆ ਲਫਾਫਾ।
ਆਪਾਂ ਵਲੌਗ ਨਾ ਬਣਾਓ, ਇਹਨਾਂ ਦਾ ਨਾ ਬਣਾਓ, ਇਹਨਾਂ ਦਾ ਵਲੌਗ ਨਾ।
ਨਾ ਬਣਾਈਏ? ਕਿਉਂ?
ਹੈਗਾ ਕਿ ਦੂਜੇ ਪਾਸੇ ਪਾਲਾ।
ਬੋਲੀ ਜਾਂਦੇ ਨੇ ਬਾਰ ਬਾਰ, ਮੈਨੂੰ ਵਲੌਗ ਬੰਦ ਕਰੋ।
ਕਿਉਂ?
ਮੈਂ ਮੈਂ ਦੇਖ ਰਿਹਾ ਕੁਛ ਹੈ ਨਹੀਂ, ਮੈਂ ਗਿਰੀ ਜਾਣਾ, ਮੇਰੇ ਪਿੱਛੇ ਪੈ ਗਈ।
ਤੂੰ ਤੇ ਡਿੱਗੀ ਜਾਂਦਾ ਮੇਰੇ, ਗਰਮੀ ਇੰਨੀ ਹੈ, ਬੰਦਾ ਮਰ ਜਾਏਗਾ।
ਹੈ ਆ ਜਿਹੜਾ ਮੂੰਹ ਫੜ ਕੇ ਨਾ ਵਿੱਚ ਮਾਰ ਦੂੰਗਾ।
ਹੁਣ ਜੀ ਕਰੇ ਤੂੰ ਤੇ ਡਿੱਗੀ ਜਾਂਦਾ ਹੈ।
ਫਤਿਹ ਨੂੰ ਵਾੜੋ ਇਹਦੇ ਵਿੱਚ।
ਮੈਂ ਚੂਹਾ ਥੋੜੀ ਆ, ਮੈਂ ਚੂਹਾ ਥੋੜੀ ਆ।
ਹੂੰ ਤੂੰ ਚੂਹਿਆਂ ਦਾ ਸਰਦਾਰ ਹੈ।
ਹਾਂ, ਮੈਂ ਮਾਰੂੰਗਾ ਇੱਕ।
ਲੈ ਪਰ ਹੋ ਪੂੜੇ ਯਾਰ ਇਕੱਠੇ ਬਣਾਓ, ਫਿਰ ਖਾਵਾਂਗੇ। ਏਦਾਂ ਇੱਕ ਇੱਕ ਨਾ।
ਨਹੀਂ ਨਹੀਂ, ਗਰਮ ਗਰਮ ਖਾਣ ਦਾ ਸਵਾਦ ਲੱਗਦਾ ਯਾਰ।
ਤੁਸੀਂ ਵਗ ਜਾਓ ਪ੍ਰਧਾਨ ਇੱਥੋਂ ਕਿਤੇ ਹੋਰ, ਮੇਰੇ ਤੋਂ ਗਰਮ ਗਰਮ ਸੁਣ ਲਓ ਕੁਝ।
ਨਹੀਂ ਚੱਲਦਾ।
ਬਸ ਬਣ ਜਾਣੇ ਹੁਣੇ, ਕਿੰਨਾ ਕੁ ਟਾਈਮ ਲੱਗਣਾ?
ਹਾਂ, ਮੈਂ ਚਾਹ ਧਰਦੀ ਆ।
ਚਾਹ ਧਰ ਅਮਨ ਦੋਨੇ ਨੂੰ। ਫਤਿਹ, ਉਹ ਲੂਣ ਵਾਲਾ ਪੈਕਟ ਫੜਾ, ਮੰਮਾ ਹੋਰ ਪਾਸੇ ਲੱਗ ਗਈ ਕੰਮ।
ਲੈ ਲਓ।
ਕਿੱਥੇ ਹੈ? ਅੱਛਾ।
ਪ੍ਰਧਾਨ ਸਾਹਿਬ ਨੂੰ ਡੋਲੂ ਦੇ ਦਾ ਤੇਲ ਮੰਗਣ ਵਾਲਾ। ਹੂੰ ਇੰਨੀ ਸੋਹਣੀ ਤੁਹਾਨੂੰ ਆਈਟਮ ਬਣਾ ਕੇ ਦਿੱਤੀ, ਡਿਸ਼ ਬਣਾ ਕੇ ਦਿੱਤੀ, ਤੇ ਤੁਹਾਡਾ ਮੂੰਹ ਹਜੇ ਵੀ ਇਦਾਂ ਦਾ ਇਦਾਂ ਖੁਸ਼ ਨਹੀਂ ਹੈਗੇ ਤੁਸੀਂ।
ਮੈਨੂੰ ਨਾਲ ਦੇ ਪਾ ਕੇ ਵੀ ਦਿਆ ਕਰੋ ਨਾ।
ਅੱਛਾ ਤੇ ਪਾ ਦਿੱਤੇ ਉਹ ਦੱਸ।
ਹਾਂ, ਇੰਨਾ ਟਾਈਮ ਲੱਗਦਾ ਰੋਟੀ।
ਹੁਣ ਮੈਂ ਮੂੰਹ 'ਚ ਬੁਰਕੀਆਂ ਤਾਂ ਪਾਉਣ ਤੋਂ ਰਹੀ ਤੁਹਾਡੇ ਤੋਂ।
ਸੌਸ ਵੀ ਲਿਆ ਦੇ ਥੋੜੀ, ਸੌਸ ਨਾਲ ਖਾ ਲਾਂਗੇ।
ਲੈ ਹੁਣ ਚਾਹ ਦੇ ਨਾਲ ਸੌਸ, ਦਹੀਂ ਲੈ ਲਓ।
ਨਾ।
ਫਤਿਹ ਸੌਸ ਲੈ ਕੇ ਆ ਫਰਿੱਜ 'ਚ ਓਏ। ਆਹ ਦੇ ਸਾਡਾ ਚੇਲਾ, ਇਹ ਚੇਲਾ ਚਪਟਾ ਸਾਡਾ। ਫਤਿਹ ਦੀ ਕਲਾਕਾਰੀ ਅੰਦਰ ਵੇਖਣ ਹੀ ਵਾਲੀ ਕਿਤੇ। ਆਹ ਦੇਖੋ ਇੱਧਰ ਕੀ ਬਣਿਆ ਹੋਇਆ, ਇਹ ਕੀ ਬਣਾਇਆ ਹੋਇਆ ਇੱਧਰ? ਟੈਲੀਫੋਨ ਬਣਾਇਆ ਹੋਇਆ ਨਾ ਇਹ?
ਪਤਾ ਨਹੀਂ ਕੀ ਬਣਾਉਣਾ
ਹੋਰ ਟੈਲੀਫੋਨ ਬਣਾਇਆ ਹੋਇਆ। ਤੇ ਯਾਰ ਆਹ ਫੋਟੋਆਂ ਦੇਖ ਦੇਖ ਕੇ ਦਿਲ ਕਰਦਾ ਜਾਣ ਨੂੰ ਕਿਤੇ, ਦਿਲ ਜਾਣਾ ਮੰਗਦਾ ਆ। ਪ੍ਰਧਾਨ ਕਰ ਦੋ ਕਿਰਪਾ ਸਾਡੇ ਤੇ।
ਮੈਂ ਤਾਂ ਕਿਰਪਾ ਕਰੀ ਬੇਟਾ, ਮੈਂ ਤਾਂ ਮੇਰੇ ਤਾਂ ਚਾਬੀ ਮੇਰੀ ਜੇਬ 'ਚ ਹੁੰਦੀ ਹੈ, ਜਦੋਂ ਮਰਜ਼ੀ ਇੱਥੇ ਕਹਿ ਦੂੰ।
ਕੱਲੀ ਗੱਡੀ ਨਹੀਂ ਨਾ, ਸਾਨੂੰ ਕੈਸ਼ ਦੱਸੋ ਵੀ ਤੁਸੀਂ ਕਿੰਨਾ ਖਰਚਾ ਕਰੋਗੇ।
ਖਰਚਾ ਤੁਸੀਂ ਕਰਨਾ, ਮੈਂ ਤਾਂ ਕੁਝ ਨਹੀਂ ਕਰਨਾ, ਮੈਂ ਤਾਂ ਰੋਟੀ ਪਾਣੀ ਖਾਣਾ ਹੈ।
ਸ਼ਾਬਾਸ਼, ਰਹਿਣ ਦੋ ਫਿਰ, ਆਪਾਂ ਘਰੇ ਚੰਗੇ ਆ। ਚੰਗਾ ਚੰਗਾ, ਅੱਛਾ ਠੀਕ ਹੈ। ਇਹਦਾ ਫਿਰ ਅਸੀਂ ਗੱਡੀ ਕਿਰਾਏ ਤੇ ਕਰਾ ਕੇ ਲੈ ਜਾਂਦੇ ਆ। ਹੋਰ ਨਾ ਤੁਸੀਂ ਘਰ ਰਹੋ, ਅਸੀਂ ਤਿੰਨ ਚਾਰ ਦਿਨ ਚਿੱਲ ਮਾਰ ਕੇ ਆਉਂਦੇ ਆ ਤਿੰਨੇ ਜਾਣੀਆਂ, ਛੜਿਆਂ ਵਾਲੀ ਜ਼ਿੰਦਗੀ ਜੀ ਕੇ ਆਉਂਦੇ ਆ ਆਪਾਂ। ਹੂੰ ਜਾਓ ਜਾਓ ਜੀ, ਸਾਨੂੰ ਸਸਤਾ ਜਿਹਾ ਹੋਟਲ ਬੁੱਕ ਕਰਾ ਦਿਓ, ਠੀਕ ਹੈ?
ਜਾਓ, ਅਸੀਂ ਵੀ ਸਾਡੇ ਵਾਲੀ ਜ਼ਿੰਦਗੀ ਜੀ ਕੇ ਦੇਖ ਲਈਏ।
ਬਸ ਜਿੱਥੇ ਬ੍ਰੇਕਫਾਸਟ ਖਾਣਾ ਖੁਣਾ ਵਿੱਚ ਹੋਏ, ਬਸ ਉੱਠੀਏ ਤੇ ਖਾਣਾ ਖਾਈਏ ਸੌਂ ਜਾਈਏ, ਉੱਠੀਏ ਤੇ ਖਾਣਾ ਖਾਈਏ ਸੌਂ ਜਾਈਏ, ਉੱਠੀਏ ਤੇ ਖਾਣਾ ਖਾਈਏ ਸੌਂ ਜਾਈਏ। ਕਿੱਦਾਂ ਬਣਿਆ ਪ੍ਰਧਾਨ?
ਬਹੁਤ ਸਵਾਦ ਬਣੇ ਨੇ।
ਦਿਓ ਇੱਕ ਬੁਰਕੀ। ਬੁਰਕੀਆਂ ਬੜੀਆਂ ਮੰਗੀਆਂ ਸੀ ਡੈਡੀ ਹੋਰਾਂ ਕੋ, ਬੀਬੀ ਕੋਲੋਂ, ਇੱਕ ਬੁਰਕੀ ਦੇ ਦਿਓ, ਇੱਕ ਬੁਰਕੀ ਦੇ ਦਿਓ। ਇਹ ਛੇਤਰ ਪਲੇਟ ਵੀ ਹੋ ਜਾਂਦੀ, ਤੁਹਾਨੂੰ ਦਿੰਦੇ ਆ ਬੁਰਕੀ, ਖੜ੍ਹ ਚਾਉਣੇ ਆ। ਹੂੰ
ਅੱਜ ਇੱਕ ਵੱਜ ਗਏ
ਇੱਕ ਵੱਜ ਗਏ ਹੁੰਦੇ, ਬੜੀ ਰਿਸਪੈਕਟ ਦਿੰਦੇ, ਇੱਕ ਵੱਜ ਗਏ
ਤੇ ਅੱਜ ਸਾਡੀ ਸੰਡੇ ਦੀ ਰੋਟੀ ਇੱਕ ਵਜੇ ਦੀ ਆ, ਬ੍ਰੇਕਫਾਸਟ ਸਾਡਾ।
ਤੇ ਫਿਰ ਕਿੱਡੀ ਗੱਲ ਹੈ, ਕਿੱਡੀ ਗੱਲ ਹੈ ਇਹ? ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ?
ਮੈਂ ਤੁਹਾਨੂੰ ਗੱਲ ਕਰਦਾ ਮੈਂ,
ਹਾਂ, ਸ਼ੁਕਰ ਕਰੋ ਰੋਟੀ ਮਿਲ ਗਈ, ਸ਼ੁਕਰ ਕਰਿਆ ਕਰ ਦੋ ਟਾਈਮ ਪਰਮਾਤਮਾ ਦਾ ਵੀ ਅਸੀਂ ਤਾਂ ਰੋਟੀ ਲਾ ਕੇ ਦੇਈ ਜਾਂਦੇ ਟਾਈਮ ਨਾਲ। ਚਾਹ ਪੀਓ, ਚਾਹ ਸਾਰੀ ਨਾ ਪੀ ਜਿਓ, ਅਸੀਂ ਵੀ ਲੈਣੀ ਘੁੱਟ ਘੁੱਟ, ਕਿੱਡਾ ਗਲਾਸ ਭਰਿਆ।
ਨਹੀਂ ਤੁਸੀਂ ਦਹੀਂ ਨਾ ਖਾਇਓ।
ਆ ਗਏ ਅਸੀਂ ਬਸ।
ਆਪਣੇ ਹੈਗੇ ਨੇ ਸੂਜੀ ਦੇ ਪੂੜੇ, ਤੇ ਤੁਸੀਂ ਟਰਾਈ ਕਰਕੇ ਦੇਖਿਓ, ਬਹੁਤ ਸਵਾਦ ਲੱਗਦੇ ਨੇ ਇਹ। ਤੇ ਇਹਨੂੰ ਆਪਾਂ ਨੇ ਖਾਧਾ ਹੈ ਟਮਾਟੋ ਸੌਸ ਨਾਲ, ਤੇ ਤੁਸੀਂ ਇਹਨੂੰ ਦਹੀਂ ਨਾਲ ਵੀ ਖਾ ਸਕਦੇ ਹੋ ਤੇ ਚਾਹ ਨਾਲ ਵੀ ਖਾ ਸਕਦੇ ਹੋ। ਤੇ ਆਪਾਂ ਨੇ ਲਈ ਹੈ ਟਮਾਟੋ ਸੌਸ ਤੇ ਚਾਹ, ਤੇ ਜ਼ਰੂਰ ਟਰਾਈ ਕਰਕੇ ਦੇਖਿਓ ਕਿਵੇਂ ਲੱਗਦੀ ਹੈ, ਤੇ ਸਾਨੂੰ ਤਾਂ ਬਹੁਤ ਵਧੀਆ ਲੱਗੀ ਹੈਗੀ। ਇਹਨੂੰ ਆਪਾਂ ਵੇਸਣ ਦੇ ਵੀ ਬਣਦੇ ਨੇ ਪੂੜੇ, ਬਟ ਅਸੀਂ ਨੇ ਇਸ ਵਾਰ ਸੂਜੀ ਦੇ ਬਣਾ ਕੇ ਦੇਖੇ ਨੇ, ਤੇ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਖਾ ਕੇ ਸਾਨੂੰ ਦੱਸਿਓ ਵੀ ਕਿਵੇਂ ਲੱਗਦੇ ਨੇ ਇਹ। ਸਾਨੂੰ ਤਾਂ ਬਹੁਤ ਵਧੀਆ ਲੱਗੇ।
ਚਲੋ ਜੀ, ਖਾਣਾ ਖੁਣਾ ਹੀ ਖਾ ਲਿਆ ਤੇ ਹੁਣ ਸਾਡੇ ਜਿੰਨੇ ਵੀ ਬੇਸਮੈਂਟ ਦੇ ਸਟੂਡੈਂਟ ਨੇ ਸਾਰੇ ਸੌਣ ਲੱਗੇ ਨੇ, ਤੇ ਸਾਡਾ ਵੱਡਾ ਸਟੂਡੈਂਟ ਸੌਂ ਗਿਆ ਤੇ ਹੁਣ ਮੈਂ ਸੌਣ ਲੱਗੀ ਆ। ਤੇ ਇਸ ਤੋਂ ਬਾਅਦ ਹੁਣ ਦੁਪਹਿਰੇ ਹੀ ਉੱਠਾਂਗੇ ਤੇ ਦੁਪਹਿਰੇ ਹੀ ਫੇਰ ਚਾਹ ਬਣਾ ਲੈਣੀ, ਫੇਰ ਪੀ ਲੈਣੀ ਤੇ ਫੇਰ ਇੱਕ
ਪੈਰਾਂ 'ਚ ਕੀ ਗੋਡੇ ਲੱਗੇ ਦੋ
ਦੋ ਵੱਜ ਗਏ ਆ, ਜਦੋਂ ਸਵਾ ਦੋ ਹੋ ਗਏ ਇੱਧਰ, ਤੇ ਬਸ ਹੁਣ ਅਸੀਂ ਸੌਂਗੇ ਘੜੀ ਤੇ ਫਿਰ ਉੱਠ ਕੇ ਤੇ ਫਿਰ ਦੇਖਦੇ ਕਿ ਸ਼ਾਮਾਂ ਦਾ ਤਾਂ ਕੋਈ ਪ੍ਰੋਗਰਾਮ ਰਹਿਣਾ ਨਹੀਂ, ਕਿਉਂਕਿ ਸ਼ਾਮਾਂ ਨੂੰ ਉੱਠਿਆ ਨਹੀਂ ਜਾਣਾ ਹੈਗਾ। ਤੇ ਸਾਡੀ ਜ਼ਿੰਦਗੀ ਛੁੱਟੀਆਂ ਦੇ ਵਿੱਚ ਵੀ ਅਸੀਂ ਕਿੱਦਾਂ ਇੰਜੋਏ ਕਰ ਰਹੇ ਛੁੱਟੀਆਂ, ਤੁਹਾਨੂੰ ਇਹ ਦੱਸ ਰਿਹਾ। ਤੇ ਪਤਾ ਨਹੀਂ ਪਹਿਲੀ ਵਾਰੀ ਹੋਇਆ ਸਾਡੀ ਲਾਈਫ ਦੇ ਵਿੱਚ ਇਹ ਹੁੰਦਾ। ਉਦੋਂ ਹੀ ਕਹਿੰਦੇ ਜਦੋਂ ਜਾਂ ਤਾਂ ਛੁੱਟੀਆਂ 'ਚ ਘੁੰਮਣ ਉਹੀ ਬੰਦਾ ਜਾ ਸਕਦਾ ਜਿਹਦੇ ਕੋਲ ਟਾਈਮ ਹੋਵੇ, ਵਿਹਲਾ ਹੋਵੇ। ਕੰਮਕਾਰ ਵਾਲਾ ਬੰਦਾ ਜਿਹੜਾ ਕੋਈ ਛੁੱਟੀ ਨਹੀਂ ਹੈਗੀ, ਹੁਣ ਮੇਰੇ ਵਰਗੀ ਨੂੰ ਕੋਈ ਛੁੱਟੀ ਨਹੀਂ ਹੈਗੀ। ਜੇ ਜਾਂਦੇ ਹਾਂ ਤਾਂ ਫਿਰ ਧਿਆਨ ਮਗਰ ਹੀ ਰਹਿਣਾ ਵੀ ਕੀ ਜਾਣਾ ਤੇ ਕੀ ਨਾ ਜਾਣਾ, ਫਿਰ ਕੋਈ ਫਾਇਦਾ ਨਹੀਂ। ਇਧਰ ਗਗਨ ਹੋਰੀ ਇੰਜੋਏ ਕਰਦੇ ਛੁੱਟੀਆਂ ਬਿਸਤਰੇ 'ਚ ਪੈ ਕੇ। ਕਹਿੰਦੀ ਸਾਡੇ ਪਤਾ ਨੀ ਡ੍ਰੀਮ ਹਾਊਸ ਕਦੋਂ ਬਣਨਾ। ਮੈਂ ਸਾਡਾ ਡ੍ਰੀਮ ਰੂਮ ਹੀ ਬਣਨਾ, ਕਿਹੜਾ ਹਾਊਸ ਨਹੀਂ ਬਣਨਾ ਹੈਗਾ।
ਮੰਮਾ, ਗਾਇਸ, ਮੰਮਾ, ਪਾਪਾ ਨੂੰ ਕਹਿਣਾ ਸੀ ਆਹ ਗੱਡੀ ਲੈਣੀ ਹੈ।
ਪਾਪਾ ਸੁੱਤੇ ਪਏ ਆ।
ਔਰ ਇੱਕ ਜੋ ਜਾਂਦੀ ਦੇਖੋ ਕਿੰਨੀ ਘੈਂਟ ਲੱਗੂਗੀ।
ਆਓ ਤੁਹਾਡਾ ਓਏ। ਤੇ ਠੀਕ ਹੈ ਜੀ ਮਿੱਤਰੋ, ਗੁੱਡ ਨਾਈਟ ਫਿਰ, ਤੇ ਮਿਲਦਾ ਤੁਹਾਨੂੰ ਸਿੱਧਾ ਰਾਤ ਨੂੰ। ਲੋਕੀ ਸਵੇਰੇ ਮਿਲਦੇ, ਅਸੀਂ ਤੁਹਾਨੂੰ ਰਾਤ ਨੂੰ ਮਿਲਣਾ। ਓਕੇ, ਬਾਏ ਬਾਏ। ਤੇ ਸੰਡੇ ਇੰਜੋਏ ਹੋ ਰਿਹਾ ਖਾ ਕੇ ਸੌਂ ਕੇ। ਤੇ ਭਾਂਡੇ ਸਾਡੇ ਸਾਫ਼ ਕਰਨ ਵਾਲੇ ਪਏ, ਉਹ ਆਪਾਂ ਉੱਠ ਕੇ ਸਾਫ਼ ਕਰਾਂਗੇ। ਜਿੰਨਾ ਚਿਰ ਆਪਾਂ ਫਰੈਸ਼ ਨਹੀਂ ਹੁੰਦੇ, ਓਨਾ ਚਿਰ ਆਪਾਂ ਭਾਂਡੇ ਵੀ ਨਹੀਂ ਫਰੈਸ਼ ਕਰਨੇ ਹੈਗੇ। ਓਕੇ ਜੀ, ਬਾਏ ਬਾਏ।
ਸ਼ਾਮ ਨੂੰ ਤਾਂ ਠੰਡਾ ਹੋ ਹੀ ਜਾਂਦਾ ਮੈਨੂੰ, ਸ਼ਾਮ ਨੂੰ ਫਿਰ ਹੁਣ ਤੂੰ ਪਾਣੀ ਛਿੜਕਣ ਲੱਗ ਗਈ ਹੈ।
ਸ਼ਾਮ ਦਾ ਬਰਫ਼ ਡਿੱਗਣ ਲੱਗ ਜਾਂਦੀ ਉਰੇ, ਸ਼ਾਮ ਦਾ ਬਰਫ਼ ਡਿੱਗਣ ਲੱਗ ਜਾਂਦੀ ਹੈ ਪੰਜਾਬ 'ਚ।
ਹੈਂ? ਹੂੰ।
ਇਸ ਟਾਈਮ ਬਹਿਣਾ ਹੁੰਦਾ ਮਾੜਾ ਜਿਹਾ ਵਿਹੜੇ 'ਚ, ਠੰਡਾ ਹੋ ਜਾਏ। ਮੈਂ ਟੈਂਕੀ ਬੰਦ ਹੋ ਗਈ ਮੋਟਰ,
ਨਾ ਨਾ, ਟੈਂਕੀ ਕਿੱਥੇ ਬੰਦ ਹੈ, ਚੱਲੀ ਜਾਂਦੀ ਹੈ। ਗਗਨ ਨੂੰ ਕਹਾਂ ਮੋਟਰ ਚਲਾਉਣ ਵਾਸਤੇ?
ਪਾਣੀ ਘੱਟ। ਮੋਟਰ ਚਲਾਈ ਹੁਣੇ, ਟੈਂਕੀ ਭਰੀ ਹੋਣੀ ਤਾਂ ਹੀ ਤੇ ਪਾਣੀ ਘੱਟ, ਮੋਟਰ ਚਲਾਈ ਸੀ ਪਹਿਲਾਂ।
ਚਲਾਉਣੀ ਹੈ
ਹਾਂ, ਚਲਾ ਕੇ ਸ਼ੁਰੂ ਕੀਤਾ ਸੀ ਕੰਮ, ਫੇਰ ਹੁਣ ਹੁਣ ਬੰਦ ਹੋ ਗਈ, ਟੈਂਕੀ ਭਰ ਗਈ ਹੋਣੀ, ਬੰਦ ਕਰਤੀ।
ਫੇਰ?
ਝੱਟ ਪਾਣੀ ਸੁੱਕ ਗਿਆ ਬਾਹਰ, ਪਾਣੀ ਜਿਹੜਾ ਸਬਜ਼ੀ ਨੂੰ ਲਾਇਆ ਸੀ।
ਹੂੰ।
ਇੱਕ ਦਿਨ ਪਾਣੀ ਦਿੱਤਾ ਲੱਗ ਰਿਹਾ ਸੀ, ਬਹੁਤ ਦਿਨ ਹੋ ਗਏ।
ਹਾਂ ਪਾਪਾ,
ਗੈਸ ਦੇਖੋ ਬੰਦ ਹੈ। ਚੱਲ ਹਾਂ ਕਾ ਚੱਲਦਾ।
ਗੈਸ ਗੈਸ ਬੰਦ ਹੈ
ਇਹਨੇ ਗੈਸ ਪਹਿਲਾਂ ਫੂਕ ਮਾਰ ਕੇ ਬੰਦ ਕਰਤਾ ਬੇਵਕੂਫ ਜੇ ਨੇ।
ਤੇ ਇਹ ਬੰਦਾ ਖਰਾਬ ਹੈ।
ਛਿੱਟਾਂ ਦੀ ਘਾਟ ਤੈਨੂੰ ਪਤਾ
ਇਹਦੇ ਲਾਈਟਰ ਲਾਓ ਮਾੜਾ ਜਿਹਾ।
ਹਾਂਜੀ, ਹੈਗੀ ਆ।
ਤੇ ਅੱਜ ਸਾਡੀ ਅੱਜ ਸਾਡੀ ਅੱਜ ਸਾਡੀ ਅੱਜ ਸਾਡੀ
ਕੀ ਅੱਜ ਸਾਡੀ
ਅੱਜ ਅਮਨ ਸਾਡੀ ਬਣਾ ਰਹੀ ਹੈ
ਹੂੰ ਤੂੰ ਤੂੰ ਰੱਖਣਾ ਕਿ ਨਹੀਂ?
ਬੇਲਪੂਰੀ।
ਪਾਣੀ ਪੀਣਾ,
ਛੱਡ ਛੱਡ
ਬੇਲਪੂਰੀ ਕਹਿੰਦੇ ਨੇ।
ਪਾਣੀ।
ਇਹਨੇ ਰਸੋਈ 'ਚ ਆ ਕੇ ਪੰਗੇ ਲੈਣੇ ਹੀ ਲੈਣੇ ਨੇ, ਇਹ ਤੋਂ ਬੈਠਾ ਨਹੀਂ ਜਾਂਦਾ ਹੈਗਾ ਫਤਿਹ ਕੋਲੋਂ।
ਤੇ ਦੇਣੀ ਪਾਣੀ। ਹਾਂ, ਇਹ ਜਨਾਨੀਆਂ ਜਰਾ ਨਾਟਕ ਕਰਨੇ ਬੰਦੇ ਨਾ, ਉਹ ਕੰਮ ਹੋ ਗਿਆ।
ਫਤਿਹ,
ਬੇਲਪੂਰੀ ਇਹ ਚ ਕੀ ਸਮਾਨ ਤਾਂ ਹੈ ਨਹੀਂ ਇਹ ਚ।
ਸਮਾਨ ਤਾਂ ਹੈ ਨਹੀਂ ਤੇ ਮੈਂ ਲਿਆ ਕੇ ਦਿੰਦਾ ਤੁਹਾਨੂੰ, ਦੋ ਮਿੰਟ ਖੜੋ।
ਹਾਂ, ਜਦੋਂ ਤੁਹਾਨੂੰ ਪਤਾ ਸੀ ਵੀ ਇਹ ਲੈ ਕੇ ਆਏ, ਤੁਸੀਂ ਉਦੋਂ ਬਾਜ਼ਾਰ ਤੋਂ ਉਦੋਂ ਲਿਆਉਣਾ ਸੀ ਨਾ ਖਰੀਦ ਕੇ।
ਤੇ ਹੁਣ ਫਿਰ ਗੁੱਸਾ ਕਿਸ ਗੱਲ ਦਾ ਹੈ?
ਹਾਂ, ਇਹ ਇਹ ਰੂੰਗਿਆਂ ਵਿੱਚ ਨਹੀਂ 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 ਹੁਣ ਨਹੀਂ ਜਾਣਾ ਹੈਗਾ ਕਿਤੇ ਲੈਣ, ਹੁਣ ਤਾਂ ਇਦਾਂ ਹੀ ਖਾਣੀ ਪੈਣੀ।
ਕੋਈ ਨਾ ਮੈਂ ਲਿਆ ਦਿੰਦਾ, ਫਿਰ ਟੈਨਸ਼ਨ ਕਾਹਤੋਂ ਲੈ ਰੱਖੀ ਹੈ? ਹੁਣ ਕਿਉਂ ਨਹੀਂ ਜਾਣਾ ਹੈਗਾ? ਫਿਰ ਰੌਲਾ ਵੀ ਪਾਉਣਾ ਹੈ।
ਨਾ ਨਾ, ਮੈਂ ਤਾਂ ਰੌਲਾ ਪਾਉਣਾ ਨਹੀਂ ਹੈਗਾ।
ਹਾਂ, ਇੱਕ ਤਾਂ ਮੈਂ ਲਿਆ ਕੇ ਦੇਵਾਂ, ਉਹ ਤੋਂ ਮੈਂ ਡਾਂਟ ਖਾਵਾਂ ਤੁਹਾਡੀ। ਕਿਵੇਂ ਬਣਿਆ?
ਅਸੀਂ ਕਿਹਾ ਸੀ, ਅਸੀਂ ਕਿਹਾ ਸੀ ਲਿਆਓ।
ਕਿਵੇਂ ਬਣਿਆ? ਕਿਵੇਂ ਬਣਿਆ?
ਵਧੀਆ।
ਥੋੜੀ ਘਾਟ ਹੈਗੀ ਹੈ ਇਹ 'ਚ ਨਾ।
ਇੱਕ ਤਾਂ ਆਹ ਨੀ ਟਿਕਦਾ ਕਿਤੇ।
ਇਹ ਬੇਲਪੂਰੀ ਬਣਾਈ ਅਮਨ ਨੇ,
ਉਹ ਪੀਣੀ ਆ, ਪੀਣੀ ਆ, ਪੀ ਲੂੰਗਾ।
ਖਾ ਕੇ ਦੱਸ ਤੁਹਾਨੂੰ ਕਿਵੇਂ ਦੀ ਬਣੀ ਹੈ।
ਟਿਕ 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 ਟਿਕ। ਹੈ ਪਾਣੀ,
ਥੋੜ੍ਹਾ ਨਮਕੀਨ ਦੀ ਕਮੀ ਹੈ।
ਪਾਣੀ ਪੀਣਾ।
ਬਣੇ ਰਹੋ ਵਲੌਗ ਦੇ ਵਿੱਚ। ਆਪਾਂ ਫਤਿਹ ਨੂੰ ਅੱਜ ਫੇਰ ਛੱਡਣ ਜਾਵਾਂਗੇ ਸੰਗਰੂਰ। ਦੇਖਦੇ ਹਾਂ ਉੱਥੇ ਰਹਿੰਦਾ ਕਿ ਨਹੀਂ ਰਹਿੰਦਾ ਤੇ ਪਰਨੀਤ ਆਉਂਦਾ ਕਿ ਨਹੀਂ ਆਉਂਦਾ ਉੱਥੋਂ, ਤੇ ਉਹ ਵੀ ਤੁਹਾਨੂੰ ਦੱਸਾਂਗੇ। ਤੇ ਆਪਾਂ ਜਾਣਾ ਸੰਗਰੂਰ ਤੇ ਥੋੜ੍ਹਾ ਸੁਨਾਮ ਕੰਮ ਆ ਆਪਾਂ ਨੂੰ, ਤੇ ਉਹ ਵੀ ਆਪਾਂ ਕੰਮ ਕਰਨੇ ਨੇ। ਤੇ ਹੁਣ ਆਪਾਂ ਪੀਂਦੇ ਹਾਂ ਚਾਹ, ਕਿਉਂਕਿ ਚਾਹ ਦਾ ਟਾਈਮ ਹੋ ਗਿਆ, ਚਾਰ ਸਾਢੇ ਚਾਰ ਵਜੇ ਦਾ ਟਾਈਮ ਹੈ। ਚਾਹ ਚੁ ਪੀ ਕੇ ਫਿਰ ਅੱਗੇ ਦਾ ਜਿਹੜਾ ਵੀ ਕੋਈ ਆਪਣਾ ਕੰਮ ਹੈਗਾ ਉਹ ਆਪਾਂ ਕਰਾਂਗੇ। ਠੀਕ ਹੈ, ਬਣੇ ਰਹੋ ਵਲੌਗ ਦੇ ਵਿੱਚ। ਫਤਿਹ ਨੇ ਜਾਣਾ ਅੱਜ ਸੰਗਰੂਰ ਤੇ ਫਤਿਹ ਨਾ ਨੂੰ ਕਿਹਾ ਮੈਂ ਕਿ ਫਤਿਹ ਮੈਂ ਤੇਰੀ ਪੱਗ ਬੰਨ੍ਹ ਦਿੰਦਾ। ਫਤਿਹ ਕਹਿੰਦਾ ਤੁਹਾਨੂੰ ਬੰਨ੍ਹਣੀ, ਕਹਿੰਦਾ ਤੁਹਾਨੂੰ ਪੱਗ ਬੰਨ੍ਹਣੀ ਆਉਂਦੀ, ਮੈਨੂੰ ਬੰਨ੍ਹਣੀ ਆਉਂਦੀ, ਮੈਂ ਆਪੇ ਬੰਨੂ ਪੱਗ।
ਅੱਬੇ ਇਹ ਤਾਂ ਸੋਹਣੀ ਬਣਦੀ ਹੈ, ਸੋਹਣੀ।
ਮੈਂ ਕਿਹਾ ਫਿਰ ਬੰਨ੍ਹ ਫਿਰ। ਹੁਣ ਹੁਣ ਦੇਖਦਾ ਫਤਿਹ ਸੋਹਣੀ ਪੱਗ ਬੰਨ੍ਹਦਾ ਕਿ ਮੈਂ ਸੋਹਣੀ ਫਤਿਹ ਦੀ ਪੱਗ ਬੰਨ੍ਹਦਾ। ਹਾਂ, ਪੁੱਠੇ ਪਾਸੇ ਤੇ ਤੁਸੀਂ ਲੜ ਲੈ ਰਹੇ ਹੋ।
ਦੇਖ ਲਿਓ। ਨਹੀਂ ਨਹੀਂ ਪਾਪਾ, ਯਾਰ ਤਾਂ ਸੱਟ ਨਹੀਂ ਹੋਇਆ।
ਹਾਂ, ਇਧਰਲੇ ਪਾਸੇ ਪੱਗ ਇਧਰਲੇ ਪਾਸੇ ਸ਼ੁਰੂ ਹੁੰਦੀ ਹੈ, ਉਧਰਲੇ ਪਾਸੇ ਥੋੜ੍ਹੀ ਸ਼ੁਰੂ ਹੁੰਦੀ ਹੈ।
ਇੱਧਰ ਆਉਂਦੀ ਹੈ।
ਹਾਂ ਚੱਲ ਠੀਕ ਹੈ, ਕੋਈ ਗੱਲ ਨਹੀਂ। ਖੱਪੂ, ਇਹਨੂੰ ਖੱਪੂ ਕਿਆ ਕਰਨਗੇ।
ਫਤਿਹ, ਮੈਂ ਮਜ਼ਾਕ ਨਹੀਂ ਕਰਨ ਦੀ, ਪਾਪਾ ਤੋਂ ਪੱਗ ਬਣਾ ਲੈ, ਲੇਟ ਨਾ ਕਰੀ ਜਾ।
ਹਾਂ
ਜੇ ਨਹੀਂ ਤੇ ਫਿਰ ਭਾਜੀ ਰਹਿਣ ਦੋ, ਜਦੋਂ ਇਹ ਢੀਠ ਹੈ ਤੇ ਫਿਰ ਅਸੀਂ ਵੀ ਇਹਦੇ ਵਰਗੇ ਢੀਠ ਬਣ ਜਾਂਦੇ ਆ।
ਬਸ ਠੀਕ ਹੈ।
ਹਾਂ, ਰਹਿਣ ਦੋ।
ਕੀ ਹੋ ਗਿਆ ਹੁਣ? ਹੁਣ ਕਿਉਂ ਨਹੀਂ ਬੰਨੀ ਪੱਗ? ਫਤਿਹ ਕਹਿੰਦਾ ਮੈਂ ਪਟਕੇ ਬੰਨ੍ਹ ਕੇ ਪਾਏ ਨਾ, ਮੈਨੂੰ ਪੱਗ ਨਹੀਂ ਬੰਨਣੀ ਆ ਰਹੀ। ਕਹਿੰਦਾ ਮੈਂ ਕਿਹੜਾ ਵਿਆਹ ਜਾਣਾ ਹੈ, ਹਨਾ ਪੁੱਤ?
ਪਾਪਾ ਤਾਂ ਉੱਤੇ ਉੱਤੇ ਕਰ ਦਿੰਦੇ ਨੇ।
ਪਾਪਾ ਥੱਲੇ ਕਰਕੇ ਬੰਨੇ, ਉੱਪਰ ਨਾ ਕਰਿਓ ਜ਼ਿਆਦਾ। ਚਲੋ ਬੰਨ
ਫਤਿਹ ਤੈਨੂੰ ਮੇਰੀ ਪੱਗ ਪਸੰਦ ਨਹੀਂ ਆਉਂਦੀ? ਇੰਨੀ ਸੋਹਣੀ ਤਾਂ ਪੱਗ ਬੰਨ੍ਹ ਕੇ ਦਿੰਦਾ ਮੈਂ ਤੁਹਾਨੂੰ।
ਤੁਸੀਂ ਇੱਥੋਂ ਇੱਥੋਂ ਪੂਰਾ ਵੱਡੇ ਹੀ ਕਰ ਦਿੰਦੇ ਹੋ।
ਵੱਡੀ ਕਿੱਥੇ ਕਰਦਾ ਮੈਂ? ਸੋਹਣੀ ਪੱਗ ਬੰਨ੍ਹਦਾ ਮੇਰੇ ਪੁੱਤ ਦੀ ਮੈਂ, ਹੈਂ?
ਇਹ ਜੇ ਬੰਨੀ ਹੈ, ਮੈਂ ਤੁਹਾਨੂੰ ਦਿਖਾਉਣਾ।
ਹਾਂ, ਇਹ ਇਹਦੇ ਨਾਲ ਪੰਗੇ ਨਾ ਲਓ ਫੋਨ ਨਾਲ।
ਰੁਕ ਜਾਓ,
ਮੈਨੂੰ ਪਤਾ ਲੱਗ ਗਿਆ ਕਿਹੜੀ ਪੱਗ ਕਹਿ ਰਹੇ ਤੁਸੀਂ।
ਪਤਾ ਮੈਂ ਤੁਹਾਨੂੰ ਦਿਖਾ ਦਿੰਦਾ ਪਰ
ਹਾਂ, ਮੈਨੂੰ ਤਾਂ ਜਿਵੇਂ ਆਉਂਦੀ ਮੈਂ ਤਾਂ ਉਵੇਂ ਬੰਨ੍ਹ ਕੇ ਦੇਣੀ ਹੈ ਤੁਹਾਨੂੰ।
ਪੱਗ ਵੱਡ,
ਜਿਵੇਂ ਮੈਨੂੰ ਆਉਂਦੀ ਮੈਂ ਤਾਂ ਉਵੇਂ ਬੰਨ੍ਹ ਦੇਣੀ ਹੈ। ਉੱਥੇ ਵਿਆਹ ਤੇ ਜਾਣਾ ਫਤਿਹ ਤੂੰ?
ਪੱਗ ਵੀਡੀਓ
ਵਿਆਹ ਤੇ ਜਾਣਾ? ਹਾਂ,
ਯਾਰ,
ਇੱਧਰ ਕਰੋ ਇੱਧਰ।
ਪੱਗ ਵੀਡੀਓ
ਪੱਗ ਵੀਡੀਓ।
ਮੇਰਾ ਆਣ ਲੱਗੀ ਹੈ।
ਅੱਜ ਕੱਲ੍ਹ ਦੇ ਜਵਾਕ ਜੀ ਪੁੱਛੋ ਹੀ ਨਾ।
ਕੀ ਹੋਣਾ?
ਇਹ ਜਵਾਕ ਹੈ ਇਹ, ਇਹਦੇ ਬਾਪ ਹੈ ਸਾਰਿਆਂ ਦਾ।
ਉਹ ਯਾਰ, ਇੱਕ ਤਾਂ ਦਿਖਦੀ ਨਹੀਂ।
ਬਲਵਿੰਦਰ ਤੇ ਲੇਟ ਹੋ ਰਹੀ ਹਾਂ ਮੈਂ।
ਅੱਛਾ
ਹਾਂ, ਮੈਂ ਦੁਪੱਟੇ ਵੀ ਡਾਈ ਕਰਾਉਣੇ ਨੇ ਇੱਕ ਦੋ, ਭਾਵੇਂ ਤੋਂ ਬਾਅਦ ਡਾਈ ਨਹੀਂ ਕਰਦੇ ਹੈਗੇ।
ਚੱਲ ਛੱਡ ਇਹਨੂੰ, ਇਹ ਬੰਨੋ ਪਟਕਾ ਇਹਦੇ।
ਹਾਂ, ਇਹਨੂੰ ਰਹਿਣ ਦੋ ਇੱਥੇ ਕਰਾਈ
ਹਾਂ, ਬੰਨੋ ਪਟਕਾ ਫਤਿਹ ਦੇ।
ਮਾਰੀ ਆਪ ਮੱਥਾ ਇਹਦੇ।
ਐ ਜੀ, ਐ ਜੀ, ਐ ਜੀ, ਐ ਜੀ, ਐ ਜੀ।
ਕਿਆ ਹੈ ਜੀ? ਤੇ ਇਹ ਜੀ ਦਾ ਬੰਦਾ ਮੈਂ ਪੱਗ ਫਤਿਹ।
ਤੇ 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 ਚੱਕ ਦਿੰਦੇ ਹੋ ਨਾ, ਹੁਣ ਤੋਂ ਨਹੀਂ ਚੱਕਣਾ ਬਸ ਇਹ।
ਕਿੱਥੋਂ ਚੱਕਦੇ ਨੇ ਉੱਤੋਂ ਤੋਂ?
ਚਲੋ ਜੀ, ਘਰ ਦੇ ਕੰਮ ਕੁਮ ਖਤਮ ਕਰਕੇ ਖਾ ਪੀ ਕੇ ਤੇ ਅਸੀਂ ਨਿਕਲ ਗਏ।
ਨਿਕਲ ਗਏ ਆ ਸਫ਼ਰ ਤੇ।
ਸਫ਼ਰ ਨਹੀਂ ਏਡਾ ਕਿੱਡਾ ਕੁ ਲੰਬਾ ਤੇ ਸਾਨੂੰ ਮਨਾਲੀ ਲੈ ਕੇ ਚੱਲੇ ਆ।
ਫਤਿਹ ਪੁੱਤਰੀ ਆ ਫੜ ਕੇ ਰੱਖੀ, ਮੈਂ ਤੈਨੂੰ ਦਿਖਾਵਾਂ।
ਸੁਨਾਮ, ਮੈਂ ਸੁਨਾਮ ਤੋਂ ਘਰ, ਫਿਰ ਸੁਨਾਮ, ਫਿਰ ਸੁਨਾਮ ਤੋਂ ਘਰ। ਤੇ ਕਹਿੰਦੇ ਜਦੋਂ ਬੰਦੇ ਕੋਲ ਥੋੜਾ ਹੁੰਦਾ ਉਦੋਂ ਬੰਦੇ ਕੋਲ ਸੁੱਖ ਹੁੰਦਾ, ਚੈਨ ਹੁੰਦਾ ਹਨਾ, ਤੇ ਜਦੋਂ ਬੰਦੇ ਨੂੰ ਰੱਬ ਔਕਾਤ ਤੋਂ ਵੱਧ ਦਿੰਦਾ ਫਿਰ ਬੰਦੇ ਦਾ ਚੈਨ ਸੁੱਖ ਸਾਰਾ ਕੁਝ ਖਤਮ ਹੋ ਜਾਂਦਾ।
ਹੁਣ ਤੇਰਾ ਕਹਿਣਾ ਮਤਲਬ ਕੀ ਹੈ?
ਮਤਲਬ ਇਹ ਹੈ ਕਿ ਮੈਂ ਇਹ ਕਹਿੰਦੀ ਆ ਵੀ ਪਹਿਲਾਂ ਲਾਈਫ ਵਧੀਆ ਸੀ, ਈਜ਼ੀ। ਪਿਛਲੀ ਵਾਰ ਛੁੱਟੀਆਂ ਹੋਈਆਂ ਸੀ ਤੇ ਪਲਾਨ ਮਿੰਟਾਂ 'ਚ ਹੀ ਬਣ ਗਿਆ ਸ਼ਿਮਲੇ ਦਾ ਹਨਾ। ਉਦੋਂ ਕੋਈ ਏਦਾਂ ਵੀ ਨਹੀਂ ਸੀ, ਮੈਨੂੰ ਇਹ ਹੁੰਦਾ ਸੀ ਵੀ ਵੀ ਬੜਾ ਖਰਚਾ ਹੋ ਜਾਣਾ ਹਨਾ, ਤੇ ਫਿਰ ਵੀ ਜਾ ਕੇ ਆਏ ਆ।
ਮੈਂ ਤੁਹਾਨੂੰ ਹੁਣ ਵੀ ਕਿਹਾ ਤਰੀਕ ਨੂੰ ਮੇਰੇ ਕੋਲ ਛੱਡ ਜਾਓ, ਤੁਸੀਂ ਜਾਓ।
ਹੁਣ ਖਰਚਾ ਹੈ ਵੀ ਤੇ ਪਰ ਫਿਰ ਵੀ ਨਹੀਂ ਜਾਇਆ ਜਾਂਦਾ, ਇੰਨੇ ਕੁ ਮਜਬੂਰ ਹੋ ਗਏ, ਇੰਨੇ ਕੁ ਫਸ ਗਏ ਨਾ। ਤੇ ਜਿਹੜੀ ਇੱਕ ਮੇਨ ਚੀਜ਼ ਤੁਹਾਡਾ ਸਾਰਾ ਸ਼ੇਅਰ ਕਰਨਾ ਚਾਹੁੰਦੀ, ਬਾਕੀ ਤੁਸੀਂ ਦੱਸਿਓ, ਤੁਸੀਂ ਤਾਂ ਸਾਰੇ ਸਾਡੇ ਵਲੌਗ ਦੇਖਦੇ ਹੀ ਹੋ ਤੇ ਤੁਸੀਂ ਤਾਂ ਹਮੇਸ਼ਾ ਇਹੀ ਕਹਿੰਦੇ ਕਿ ਤੁਸੀਂ ਬਹੁਤ ਲੱਕੀ ਆ ਵੀ ਤੁਸੀਂ ਤਿੰਨੇ ਇੱਕ ਘਰ ਦੇ ਵਿੱਚ ਆ, ਬਹੁਤ ਵਧੀਆ ਹੈ। ਚਲੋ ਉਹ ਚੀਜ਼ ਮੰਨਦੇ ਆ, ਉਹ ਇੱਕ ਅਲੱਗ ਚੀਜ਼ ਆ ਵੀ ਆਪਾਂ ਲੱਕੀ ਆ, ਹਾਂ ਮੰਨਦੇ ਆ ਇਸ ਚੀਜ਼ ਨੂੰ, ਪਰ ਕਿਤੇ ਨਾ ਕਿਤੇ ਅਸੀਂ ਇੰਨੀ ਵੱਡੀ ਗਲਤੀ ਕਰ ਚੁੱਕੇ ਨਾ ਆਪਣੀ ਜ਼ਿੰਦਗੀ ਦੇ ਵਿੱਚ ਵੀ ਤਿੰਨਾਂ ਨੇ ਇੱਕੋ ਘਰ ਦੇ ਵਿੱਚ ਵਿਆਹ ਕਰਾ ਕੇ ਸਾਡੀਆਂ ਰਿਸ਼ਤੇਦਾਰੀਆਂ ਜਿਹੜੀਆਂ ਬੱਚਿਆਂ ਦੀਆਂ ਖਤਮ ਹੋ ਚੁੱਕੀਆਂ। ਹੁਣ ਅਸੀਂ ਸੋਚਦੇ ਵੀ ਛੁੱਟੀਆਂ 'ਚ ਕਿੱਥੇ ਜਾਈਏ ਘੁੰਮ ਫਿਰ ਕੇ, ਪੇਕੇ ਤੇ ਜਾਂ ਸਾਡੇ ਨਾਨਕੇ। ਤੇ ਨਾਨਕੇ ਅਸੀਂ ਗਏ ਨਹੀਂ ਹੈਗੇ ਕਿਉਂਕਿ ਮੈਂ ਫ੍ਰੀ ਨਹੀਂ ਹੈਗੀ ਤੇ ਗਗਨ ਕਹਿੰਦੀ ਤੂੰ ਨਹੀਂ ਜਾਣਾ ਤੇ ਮੈਂ ਵੀ ਨਹੀਂ ਜਾਣਾ, ਇਹੀ ਪੰਗਾ ਹੈ ਨਾ। ਜੇ ਗਗਨ ਕਿਤੇ ਹੋਰ ਘਰ 'ਚ ਵਿਆਹੀ ਹੁੰਦੀ ਤੇ ਗਗਨ ਆਪਣੇ ਸਿਰ ਤੇ ਆਪ ਹੀ ਜਾਂਦੀ ਹਨਾ, ਤੇ ਗਗਨ ਮੇਰੇ ਨਾਲ ਨਾ ਬੱਝੀ ਰਹਿੰਦੀ।
ਹਾਂ,
ਤੇ ਪੇਕੇ ਤੁਹਾਨੂੰ ਪਤਾ ਕਿ ਮੰਮੀ ਇੱਥੇ ਹੀ ਸਾਡੇ ਕੋਲ, ਤੇ ਪੇਕੇ ਹੁਣ ਆਪਾਂ ਕੀ ਕਰਨ ਜਾਈਏ? ਜੇ ਅਮਰਤ ਉੱਥੇ ਹੁੰਦਾ ਤਾਂ ਫਿਰ ਗੱਲ ਹੋਰ ਹੋਣੀ ਹੈ ਨਾ। ਤੇ ਹੁਣ ਪੇਕੇ ਵੀ ਕਹਿੰਦੇ ਕੰਧਾਂ ਨੂੰ ਮਿਲਣ ਜਾਣਾ, ਤੇ ਬਸ ਇਸੇ ਕਰਕੇ ਪੇਕੇ ਵੀ ਨਹੀਂ ਜਾ ਸਕਦੇ। ਤੇ ਜੇ ਕਿਤੇ ਸੋਨੂ ਆ ਹੋਰ ਘਰ 'ਚ ਵਿਆਹੀ ਹੁੰਦੀ ਜਾਂ ਮੈਂ ਹੋਰ ਘਰ 'ਚ ਜਾਂ ਗਗਨ, ਤੇ ਬੰਦਾ ਚਾਰ ਦਿਨ ਵੱਡੀ ਭੈਣ ਕੋ ਜਾਂਦਾ, ਚਾਰ ਦਿਨ ਛੋਟੀ ਕੋ ਜਾਂਦਾ। ਤੇ ਸੱਚੀ ਯਾਰ ਅਸੀਂ ਬੜੀ ਵੱਡੀ ਗਲਤੀ ਕੀਤੀ ਮੈਨੂੰ ਲੱਗਦਾ ਵੀ ਇੱਕ ਘਰ 'ਚ ਵਿਆਹ ਕਰਾ ਕੇ। ਤੇ ਇਹ ਕਈ ਵਾਰ ਚੀਜ਼ਾਂ ਵਧੀਆ ਲੱਗਦੀਆਂ ਵੀ ਹਾਂ ਬੜਾ ਵਧੀਆ ਕੀਤਾ ਅਸੀਂ ਇੱਕ ਘਰ 'ਚ ਹੀ ਆ ਸਾਰੇ, ਤੇ ਕਈ ਵਾਰ ਲੱਗਦਾ ਵੀ ਨਹੀਂ ਯਾਰ ਸਹੀ ਨਹੀਂ ਹੈਗਾ ਇਹ, ਆਪਾਂ ਇੱਕ ਘਰ 'ਚ ਹੀ ਆ ਗਏ ਹਾਂ। ਤੇ ਹੁਣ ਫਤਿਹ ਹੋਣੀ ਘੁੰਮ ਫਿਰ ਕੇ ਸੰਗਰੂਰ, ਸੰਗਰੂਰ ਤੋਂ ਪਿੰਡ, ਪਿੰਡ ਵਾਲੇ ਸੰਗਰੂਰ ਤੇ ਸੰਗਰੂਰ ਵਾਲੇ ਪਿੰਡ। ਓਏ ਤੇ ਕਈ ਵਾਰ ਕੋਈ ਜਲਦੀ 'ਚ ਹੁੰਦਾ,
ਜਲਦੀ ਰੋਡ ਆਪਣੇ ਆਪਣੀ ਸਾਈਡ ਤੇ ਚੱਲਣ ਨਾ, ਆਪਣੀ ਸਾਈਡ ਤੇ ਚੱਲ ਨਹੀਂ ਰਹੇ
ਪਤਾ ਹੀ ਹੈ ਉਹਨਾਂ ਨੂੰ ਹੈਗਾ ਕਿ ਅਸੀਂ ਕੱਢ ਲਾਂਗੇ। ਤੇ ਗੱਡੀ ਵਾਲਿਆਂ ਨੂੰ ਵੀ ਚਾਹੀਦਾ ਮਾੜਾ ਮੋਟਾ ਵੀ ਆਰਾਮ ਨਾਲ ਚਲਾਉਣ, ਠੀਕ ਹੈ ਨਾ। ਜੇ ਆਪਾਂ ਗੱਡੀ ਤੇ ਤਾਂ ਮਤਲਬ ਇਹ ਨਹੀਂ ਕਿ ਮੋਟਰਸਾਈਕਲ ਵਾਲੇ ਸਕੂਟਰ ਵਾਲੇ ਬੰਦੇ ਨਹੀਂ ਹੈਗੇ, ਠੀਕ ਹੈ ਨਾ।
ਬੰਦੇ ਨੇ। ਮੈਂ ਕਦੋਂ ਕਿਹਾ ਵੀ
ਹਾਂ, ਜੇ ਤੁਹਾਡੀ ਜਗ੍ਹਾ ਤੇ ਕੋਈ ਹੋਰ ਵੀ ਹੁੰਦਾ ਤਾਂ ਮੈਂ ਉਹਨਾਂ ਨੂੰ ਵੀ ਇਹੀ ਲਫ਼ਜ਼ ਬੋਲਣੇ ਸੀ।
ਅਮਰ, ਮੈਂ ਤਾਂ ਆਪਣਾ ਸਾਈਡ ਤੇ ਚੱਲਦਾ ਹਾਂ, ਮੈਂ ਕਦੇ ਰੋਡ ਦੇ ਉੱਤੇ ਵਾਲੇ ਨਹੀਂ ਜਾਂਦਾ ਹੈਗਾ।
ਹਾਂ, ਤੁਸੀਂ ਤੁਹਾਨੂੰ ਕਿੰਨੀ ਵਾਰ ਕਿਹਾ ਵੀ ਗੱਡੀ ਦੀਆਂ ਬ੍ਰੇਕਾਂ ਅਗਲੇ ਦੇ ਗਿੱਟਿਆਂ 'ਚ ਜਾ ਕੇ ਨਹੀਂ ਮਾਰਨੀਆਂ।
ਨਹੀਂ ਯਾਰ, ਜਿਹੜੀ ਮੇਨ ਗੱਲ ਕਹਿਣੀ ਆ, ਮਾੜੇ ਬੰਦੇ ਤੇ ਨਾ ਕਦੀ ਬੋਲੋ।
ਸੁਣਦਾ ਹੀ ਨਹੀਂਗਾ ਅਗਲਾ, ਚਾਹੇ ਜਿੰਨੀ ਦੂਰੋਂ ਹਾਰਨ ਮਾਰੀ ਆ ਉਹ ਸੁਣਦਾ ਨਹੀਂਗਾ, ਲਵੇ ਆ ਕੇ ਸੁਣਦਾ ਹੈਗਾ।
ਨਹੀਂ ਨਹੀਂ, ਆਪਣਾ ਫਾਸਲਾ ਬਣਾ ਕੇ, ਆਪਣੀ ਸੇਫਟੀ ਆਪਣੇ ਹੱਥ ਹੁੰਦੀ। ਪ੍ਰਧਾਨ ਸਾਹਿਬ ਮੰਨ ਲਿਆ ਕਰੋ ਕਦੀ ਕਿਸੇ ਸਿਆਣੇ ਦੀ,
ਸੇਫਟੀ ਤਾਂ ਹੁੰਦੀ ਹੈ, ਠੀਕ ਹੈ ਅਮਨ। ਹੁਣ ਜਦੋਂ ਲਵੇ ਦੀ ਜਾ ਰਹੇ ਆ, ਕ੍ਰਾਸ ਕਰ ਰਹੇ ਆ, ਹਾਰਨ ਵੀ ਮਾਰ ਰਹੇ ਆ, ਬੰਦਾ ਨਹੀਂ ਸਮਝ ਰਿਹਾ, ਹੁਣ ਦੱਸੋ ਉਹਦਾ ਕੀ ਹੱਲ ਹੈ?
ਫਿਰ ਉਹਦੇ ਉੱਤੇ ਥੋੜੀ ਚਾੜਨੀ ਹੁਣ ਆਪਾਂ
ਆਪਾਂ ਚਾੜ ਥੋੜੀ ਰਹੇ ਹਾਂ, ਕਿਹਦੇ ਉੱਪਰ ਚਾੜਤੀ ਮੈਂ ਦੱਸ ਪਹਿਲਾਂ।
ਉਹ ਵਿੱਚ ਵੱਜਣ ਵਾਲੇ ਹਨ ਵਿਚਾਰੇ।
ਐਵੇਂ ਵਿੱਚ ਵੱਜਣ ਵਾਲੇ ਸੀ।
ਅੱਛਾ ਜੀ, ਆਹੀ ਸਾਡੇ ਘਰ ਦੇ ਵਿੱਚ ਇੱਕ ਰੂਲ ਹੈ ਵੀ ਗਲਤੀ ਕਰਕੇ ਆਪਾਂ ਗਲਤੀ ਨਹੀਂ ਮੰਨਦੇ ਹੈਗੇ।
ਗਲਤੀ ਹੋਈ ਨਹੀਂ,
ਅੱਛਾ, ਉਹੀ ਨਹੀਂ ਕਰਨੀ ਹੈ।
ਜੇ ਗਲਤੀ ਹੋਈ ਨਹੀਂ ਫਿਰ ਤਾਂ।
ਜਦੋਂ ਆਪਾਂ ਟ੍ਰੇਨ 'ਚ ਜਾਂਦੇ ਹੁੰਦੇ ਸੀ ਨਾ, ਉਦੋਂ ਇੰਨੀ ਭੀੜ ਹੁੰਦੀ ਸੀ ਟ੍ਰੇਨਾਂ 'ਚ ਜਿੰਨੀ ਵੀ ਕਹਿ ਦੋ, ਤੇ ਹੁਣ ਟ੍ਰੇਨਾਂ ਦੇਖੋ ਖਾਲੀ ਪਈਆਂ ਨੇ ਹਨਾ।
ਹੁਣ ਖਾਲੀ ਪਈ।
ਬਸ ਇਹ 'ਚ ਮੈਨੂੰ ਲੱਗਦਾ ਵਿਚਾਰੇ ਜਾਂ ਕੋਈ ਡਿਊਟੀ ਵਾਲੇ ਜਿਨ੍ਹਾਂ ਨੇ ਡੇਲੀ ਆਉਣਾ ਜਾਣਾ, ਕੋਈ ਸੁਨਾਮ ਤੋਂ ਸੰਗਰੂਰ ਜਾਂ ਲੁਧਿਆਣੇ ਜਿਵੇਂ, ਉਹਨਾਂ ਨੂੰ ਸੈੱਟ ਰਹਿੰਦਾ ਕੰਮ। ਲਓ ਜੀ।
ਬਾਕੀ ਜਦੋਂ ਕਰੋਨਾ ਚ ਨਹੀਂ ਬੰਦ ਬੰਦ ਹੋ ਗਈਆਂ ਟ੍ਰੇਨਾਂ, ਉਦੋਂ ਬਾਅਦ ਥੋੜਾ ਜਿਹਾ ਘਟ ਗਿਆ ਕੰਮ।
ਹੂੰ, ਔਰ ਉਹਦੇ ਬਾਅਦ ਸਹੀ ਗੱਲ ਹੈ।
ਕਰੇਜ਼ ਘਟ ਗਿਆ।
ਹੂੰ, ਲਓ ਜੀ, ਅੱਗੇ ਸਾਡੇ ਸ਼ਹਿਰ ਦੀ ਬੱਸ ਵੀ ਖਲੋਤੀ ਹੋਈ, ਬਟਾਲਾ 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 ਬਟਾਲਾ, ਚੜ੍ਹ ਜਾ ਚੜ੍ਹ ਜਾ, ਕਹੀਂ ਚੜ੍ਹਨਾ ਬਟਾਲੇ ਵਾਲੇ ਤਾਂ ਇੱਥੇ ਪੈਂਦੇ ਸੀ, ਕਿੱਥੇ ਜਾਣਾ?
ਆਹੋ। ਕੈਨੇਡਾ ਵਾਲੀ ਚੜਾ ਦੇਣਾ।
ਅਹ ਜੇ ਕੈਨੇਡਾ ਹੁੰਦਾ ਫਿਰ ਤਾਂ ਚੜ੍ਹ ਜਾਣਾ ਹੈਗਾ ਨੇ, ਪੁਰਤਗਾਲ ਵਾਲੀ ਵੀ ਚੜ੍ਹ ਜਾਣਾ ਸੀ।
ਫੇਰ ਚੱਲ ਜਾਣਾ। ਹੋਰ ਉੱਚ ਵੀ ਚੜ ਜਾਣਾ, ਉੱਚ ਕਹਿਣ ਦੀ ਲੋੜ ਹੀ ਨਹੀਂ।
ਹੂੰ।